ਇੱਕ ਪਿੰਡ ਵਿੱਚ ਦੋ ਮੁੰਡੇ ਰਹਿੰਦੇ ਸਨ, ਇੱਕ 10 ਸਾਲ ਦਾ ਤੇ ਇੱਕ 8 ਸਾਲ ਦਾ। ਇੱਕ ਦਿਨ ਦੋਵੇਂ ਮੇਲੇ ਵਿੱਚ ਮਿਲੇ ਅਤੇ ਉਹਨਾਂ ਦੀ ਦੋਸਤੀ ਹੋ ਗਈ। ਦੋਵੇਂ ਇੱਕੋ ਸਕੂਲ ਵਿੱਚ ਪੜ੍ਹਦੇ ਸਨ ਅਤੇ ਹਰ ਰੋਜ਼ ਇਕੱਠੇ ਸਕੂਲ ਜਾਂਦੇ ਸਨ। ਉਹਨਾਂ ਦੀ ਦੋਸਤੀ ਬਹੁਤ ਗੂੜ੍ਹੀ ਹੋ ਗਈ। ਦੋਵੇਂ ਰੋਜ਼ ਮਿਲ ਕੇ ਖੇਡਦੇ ਵੀ ਸਨ। ਇੱਕ ਦਿਨ ਦੋਵੇਂ ਗੇਂਦ ਨਾਲ ਖੇਡ ਰਹੇ ਸਨ ਅਤੇ ਖੇਡਦੇ-ਖੇਡਦੇ ਇੱਕ ਸੁੰਨੇ ਰਾਹ 'ਤੇ ਪਹੁੰਚ ਗਏ। ਉੱਥੇ ਇੱਕ ਪੁਰਾਣਾ ਖੂਹ ਸੀ ਜੋ ਕਿ ਸੁੱਕ ਚੁੱਕਾ ਸੀ। ਖੇਡਣ ਦੌਰਾਨ ਉਹਨਾਂ ਦੀ ਗੇਂਦ ਖੂਹ ਵਿੱਚ ਡਿੱਗ ਗਈ। 10 ਸਾਲ ਦੇ ਮੁੰਡੇ ਨੇ ਕਿਹਾ, "ਮੈਂ ਖੂਹ 'ਚੋਂ ਗੇਂਦ ਕੱਢ ਲਿਆਂਦਾ ਹਾਂ।" ਪਰ ਜਦੋਂ ਉਹ ਖੂਹ ਦੇ ਥੱਲੇ ਉਤਰਿਆ ਤਾਂ ਉਹ ਖੁਦ ਹੀ ਖੂਹ ਵਿੱਚ ਡਿੱਗ ਪਿਆ। 8 ਸਾਲਾਂ ਦਾ ਮੁੰਡਾ ਇਹ ਦੇਖ ਕੇ ਕੰਬਣ ਲੱਗ ਪਿਆ। ਉਹ ਡਰ ਗਿਆ ਕਿ ਜੇਕਰ ਘਰ ਵਾਲਿਆਂ ਨੂੰ ਪਤਾ ਲੱਗ ਗਿਆ ਤਾਂ ਉਹ ਬਹੁਤ ਕੁੱਟਣਗੇ ਅਤੇ ਮੇਰਾ ਦੋਸਤ ਵੀ ਨਹੀਂ ਬਚੇਗਾ। ਉਹਦੇ ਮਨ ਵਿੱਚ ਬਹੁਤ ਨਕਾਰਾਤਮਕ ਵਿਚਾਰ ਆਉਣ ਲੱਗੇ। ਉਸ ਵੇਲੇ ਖੂਹ ਵਿੱਚੋਂ ਵੱਡੇ ਮੁੰਡੇ ਦੀ ਆਵਾਜ਼ ਆਈ, "ਬਚਾਓ, ਬਚਾਓ!" ਇਹ ਸੁਣ ਕੇ 8 ਸਾਲ ਦੇ ਮੁੰਡੇ ਨੇ ਵੀ ਉੱਚੀ-ਉੱਚੀ ਆਵਾਜ਼ਾਂ ਮਾਰੀਆਂ ਕਿ ਸਾਨੂੰ ਕੋਈ ਬਚਾ ਲਵੇ। ਪਰ ਸੁੰਨੇ ਰਾਹ ਵਿੱਚ ਉਹਨਾਂ ਦੀ ਆਵਾਜ਼ ਸੁਣਨ ਵਾਲਾ ਕੋਈ ਨਹੀਂ ਸੀ। ਉਹ ਛੋਟਾ ਮੁੰਡਾ ਇੱਧਰ-ਉੱਧਰ ਦੌੜਿਆ, ਬਹੁਤ ਆਵਾਜ਼ਾਂ ਮਾਰੀਆਂ, ਪਰ ਕਿਸੇ ਨੇ ਵੀ ਨਹੀਂ ਸੁਣਿਆ। ਹੁਣ 10 ਸਾਲ ਦੇ ਮੁੰਡੇ ਦੀ ਆਵਾਜ਼ ਵੀ ਹੌਲੀ-ਹੌਲੀ ਘਟ ਚੁੱਕੀ ਸੀ। ਉਹ ਥੱਕ ਚੁੱਕਾ ਸੀ। 8 ਸਾਲ ਦੇ ਮੁੰਡੇ ਨੂੰ ਸਮਝ ਨਹੀਂ ਆਉਂਦੀ ਸੀ ਕਿ ਉਹ ਕੀ ਕਰੇ। ਅਚਾਨਕ ਉਸ ਦੀ ਨਿਗਾਹ ਇੱਕ ਦੂਰ ਪਈ ਬਾਲਟੀ 'ਤੇ ਪਈ, ਜਿਸ ਨਾਲ ਇੱਕ ਰੱਸੀ ਵੀ ਬੰਨ੍ਹੀ ਹੋਈ ਸੀ। ਉਸ ਮੁੰਡੇ ਨੇ ਛੇਤੀ ਨਾਲ ਬਾਲਟੀ ਚੁੱਕੀ, ਰੱਸੀ ਫੜੀ ਅਤੇ ਖੂਹ ਵਿੱਚ ਸੁੱਟ ਦਿੱਤੀ। ਉਹ 10 ਸਾਲ ਦੇ ਮੁੰਡੇ ਨੂੰ ਕਹਿਣ ਲੱਗਾ, "ਇਸ ਬਾਲਟੀ ਨੂੰ ਫੜ ਲੈ, ਮੈਂ ਤੈਨੂੰ ਬਾਹਰ ਕੱਢ ਲਵਾਂਗਾ।" 10 ਸਾਲ ਦਾ ਮੁੰਡਾ ਕਹਿਣ ਲੱਗਾ, "ਤੂੰ ਪਾਗਲ ਹੋ ਗਿਆ ਏਂ? ਤੂੰ ਮੇਰੇ ਤੋਂ ਛੋਟਾ ਐਂ, ਤੂੰ ਮੈਨੂੰ ਕਿਵੇਂ ਕੱਢ ਲਵੇਂਗਾ? ਜੇਕਰ ਤੂੰ ਮੈਨੂੰ ਕੱਢਣ ਲੱਗੇਗਾ ਨਾ, ਤਾਂ ਤੂੰ ਖੁਦ ਵੀ ਖੂਹ ਵਿੱਚ ਡਿੱਗ ਜਾਵੇਂਗਾ। 8 ਸਾਲ ਦੇ ਮੁੰਡੇ ਨੇ ਭਰੋਸੇ ਨਾਲ ਕਿਹਾ, "ਤੂੰ ਚਿੰਤਾ ਨਾ ਕਰ, ਸਿਰਫ ਬਾਲਟੀ ਨੂੰ ਫੜ, ਮੈਂ ਤੈਨੂੰ ਬਾਹਰ ਕੱਢ ਲਵਾਂਗਾ।" 10 ਸਾਲ ਦੇ ਮੁੰਡੇ ਨੇ ਬਾਲਟੀ ਫੜ ਲਈ। 8 ਸਾਲ ਦੇ ਮੁੰਡੇ ਨੇ ਆਪਣੀ ਪੂਰੀ ਤਾਕਤ ਲਗਾ ਦਿੱਤੀ। ਉਹ ਥੱਕ ਚੁੱਕਿਆ ਸੀ, ਪਰ ਹਾਰ ਨਹੀਂ ਮੰਨੀ। ਕਈ ਮਿੰਟਾਂ ਦੀ ਕੋਸ਼ਿਸ਼ ਤੋਂ ਬਾਅਦ, ਕਈ ਘੰਟਿਆਂ ਦੀ ਕੋਸ਼ਿਸ਼ ਤੋਂ ਬਾਅਦ ਉਸਨੇ 10 ਸਾਲ ਦੇ ਮੁੰਡੇ ਨੂੰ ਖੂਹ ਵਿੱਚੋਂ ਬਾਹਰ ਕੱਢ ਲਿਆ। ਇਸ ਦੌਰਾਨ ਰਾਤ ਵੀ ਹੋ ਗਈ ਸੀ। ਦੋਵੇਂ ਮੁੰਡੇ ਪਿੰਡ ਵਾਪਸ ਭੱਜੇ। ਉੱਥੇ ਸਾਰੇ ਪਿੰਡ ਵਾਲੇ ਇਕੱਠੇ ਹੋ ਰਹੇ ਸਨ। ਉਹਨਾਂ ਦੇ ਮਾਪੇ ਵੀ ਰੋ ਰਹੇ ਸਨ, ਕਿਉਂਕਿ ਉਹਨਾਂ ਦੀ ਤਲਾਸ਼ ਕਰਕੇ ਉਹ ਸਾਰੇ ਜਾਣੇ ਥੱਕ ਚੁੱਕੇ ਸਨ। ਜਦੋਂ ਦੋਵੇਂ ਮੁੰਡੇ ਪਿੰਡ 'ਚ ਪਹੁੰਚੇ ਤਾਂ ਸਭ ਖੁਸ਼ ਹੋ ਗਏ। ਪਰਮਾਤਮਾ ਦਾ ਧੰਨਵਾਦ ਕਰਨ ਲੱਗੇ ਕਿ ਦੋਨੇ ਸਲਾਮਤ ਸਨ। ਜਦੋਂ ਪਿੰਡ ਵਾਲਿਆਂ ਨੇ ਪੁੱਛਿਆ ਕਿ ਕਿੱਥੇ ਗਏ ਸੀ, ਇਹ ਸੁਣ ਕੇ ਮੁੰਡੇ ਡਰ ਗਏ। ਉਹ ਸੋਚਣ ਲੱਗੇ, ਜੇ ਅਸੀਂ ਸੱਚ ਦੱਸਿਆ ਤਾਂ ਮਾਪੇ ਮਾਰਨਗੇ ਅਤੇ ਜੇ ਝੂਠ ਬੋਲੀਏ ਤਾਂ ਵੀ ਗਲਤ ਹੋਊਗਾ। ਪਰ ਫਿਰ ਵੀ ਉਹਨਾਂ ਨੇ ਹਿੰਮਤ ਕਰਕੇ ਸੱਚ ਦੱਸ ਦਿੱਤਾ ਤਾਂ ਕਿ ਵੱਡਾ ਮੁੰਡਾ ਖੂਹ ਵਿੱਚ ਡਿੱਗ ਗਿਆ ਸੀ ਤੇ ਛੋਟੇ ਨੇ ਉਹਨੂੰ ਬਾਹਰ ਕੱਢਿਆ। ਇਹ ਸੁਣ ਕੇ ਪਿੰਡ ਵਾਲੇ ਹੱਸਣ ਲੱਗ ਪਏ। ਉਹਨਾਂ ਨੇ ਛੋਟੇ ਮੁੰਡੇ ਦਾ ਮਜ਼ਾਕ ਉਡਾਉਂਦੇ ਹੋਏ ਕਿਹਾ, "ਤੂੰ 8 ਸਾਲ ਦਾ ਮੁੰਡਾ, ਤੈਥੋਂ ਇੱਕ ਬਾਲਟੀ ਪਾਣੀ ਦੀ ਤਾਂ ਖਿੱਚਣੀ ਨਹੀਂ ਆਉਂਦੀ ਤੈਨੂੰ, ਤੇ ਤੂੰ 10 ਸਾਲ ਦੇ ਮੁੰਡੇ ਨੂੰ ਖੂਹ 'ਚੋਂ ਬਾਹਰ ਕੱਢ ਲਿਆ।" ਸਰਪੰਚ ਇਹ ਸਭ ਦੇਖ ਰਿਹਾ ਸੀ। ਉਹ ਉੱਠਿਆ ਤੇ ਬੋਲਿਆ, ਇਹ 8 ਸਾਲ ਦਾ ਮੁੰਡਾ ਬਿਲਕੁਲ ਸੱਚ ਬੋਲ ਰਿਹਾ ਹੈ। ਇਸ ਬੱਚੇ ਨੇ 10 ਸਾਲ ਦੇ ਮੁੰਡੇ ਨੂੰ ਅਸਲ 'ਚ ਖੂਹ 'ਚੋਂ ਬਾਹਰ ਕੱਢਿਆ ਹੈ ਅਤੇ ਇਸ ਦੇ ਦੋ ਕਾਰਨ ਹਨ। ਇਸ ਬੱਚੇ ਕੋਲ ਹੋਰ ਕੋਈ ਚੋਣ ਨਹੀਂ ਸੀ। ਉਸ ਨੂੰ ਪਤਾ ਸੀ ਕਿ ਜੇਕਰ ਉਸਨੇ ਆਪਣੇ ਦੋਸਤ ਨੂੰ ਬਾਹਰ ਨਾ ਕੱਢਿਆ ਤਾਂ ਉਹ ਮਰ ਜਾਵੇਗਾ। ਦੂਜੀ ਗੱਲ, ਉਹਦੇ ਆਲੇ ਦੁਆਲੇ ਕੋਈ ਇਹ ਕਹਿਣ ਵਾਲਾ ਨਹੀਂ ਸੀ ਕਿ ਤੂੰ ਇਹ ਨਹੀਂ ਕਰ ਸਕਦਾ। ਕਿਸੇ ਨੇ ਵੀ ਨਹੀਂ ਕਿਹਾ, ਤੂੰ ਇਹ ਕੰਮ ਤੇਰੇ ਵੱਸ 'ਚ ਨਹੀਂ ਆ। ਇਸ ਲਈ ਇਹ ਬੱਚਾ ਇਹ ਸਭ ਕੁਝ ਕਰ ਸਕਿਆ ਜੋ ਕਿਸੇ ਨੇ ਸੋਚਿਆ ਵੀ ਨਹੀਂ ਸੀ। ਤਾਂ ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ, ਜਦੋਂ ਅਸੀਂ ਆਪਣੇ ਉੱਤੇ ਪੂਰਾ ਵਿਸ਼ਵਾਸ ਕਰ ਲੈਂਦੇ ਹਾਂ ਤਾਂ ਉਸ ਕੰਮ ਨੂੰ ਕਰਨ ਦੀ ਪੂਰੀ ਕੋਸ਼ਿਸ਼ ਕਰਦੇ ਹਾਂ, ਤਾਂ ਉਹ ਕੰਮ ਆਪਾਂ ਕਰ ਸਕਦੇ ਹਾਂ ਜਿਹਨੂੰ ਲੋਕ ਕਹਿੰਦੇ ਵੀ ਤੂੰ ਇਹ ਕੰਮ ਨਹੀਂ ਕਰ ਸਕਦਾ। ਦੋਸਤੋ, ਜੇਕਰ ਲੋਕ ਤੁਹਾਨੂੰ ਕਿਸੇ ਕੰਮ ਤੋਂ ਰੋਕਣ ਵੀ ਇਹ ਤੁਸੀਂ ਨਹੀਂ ਕਰ ਸਕਦੇ, ਤਾਂ ਅਸਲ ਦੇ ਵਿੱਚ ਉਹ ਖੁਦ ਇਹ ਕੰਮ ਨਹੀਂ ਕਰ ਸਕਦੇ ਹੁੰਦੇ। ਤੁਸੀਂ ਇਹ ਕੰਮ ਕਰ ਸਕਦੇ ਹੋ। ਜਦੋਂ ਵੀ ਲੋਕ ਤੁਹਾਨੂੰ ਇਹ ਕਹਿਣ, ਤੁਸੀਂ ਆਪਦੇ ਕੰਨ ਬੰਦ ਕਰ ਲਓ ਤੇ ਆਪਦੇ ਕੰਮ ਨੂੰ ਪੂਰੇ ਧਿਆਨ ਨਾਲ ਕਰੋ ਤੇ ਹਰ ਉਸ ਕੰਮ ਦੇ ਵਿੱਚ ਤੁਸੀਂ ਸਫਲਤਾ ਹਾਸਲ ਕਰੋਗੇ, ਚਾਹੇ ਉਹ ਕੰਮ ਕਿੰਨੇ ਤੋਂ ਕਿੰਨਾ ਵੀ ਵੱਡਾ ਕਿਉਂ ਨਾ ਹੋਵੇ। ਤਾਂ ਦੋਸਤੋ, ਜੋ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਮੁਕਾਮ ਹੈ, ਉਹਨੂੰ ਹਾਸਲ ਕਰਦੇ ਰਹੋ ਤੇ ਕਿਸੇ ਦੀ ਵੀ ਨਾ ਸੁਣੋ ਤੇ ਤੁਸੀਂ ਉਹਦੇ ਵਿੱਚ ਜ਼ਰੂਰ ਕਾਮਯਾਬ ਹੋਵੋਗੇ। ਜੇਕਰ ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਫਿਰ ਕਿਸੇ ਨਵੀਂ ਕਹਾਣੀ ਦੇ ਨਾਲ। ਧੰਨਵਾਦ।